mahatma gandhi ਇੱਕ ਕਹਾਣੀ ਸੁਣਾਇਆ ਕਰਦੇ ਸਨ। ਇਹਦੇ ਲੇਖਕ ਨੇ ਸ਼ੇਖ ਸਾਦੀ। ਪਰ ਭਾਰਤ ਦੇ ਜਿੱਥੇ ਉਹ ਕਥਾ ਕਰਦੇ ਸਨ, ਬੋਲਦੇ ਸਨ, ਇਸ ਕਹਾਣੀ ਨੂੰ ਰਿਪੀਟ ਜ਼ਰੂਰ ਕਰਦੇ ਸਨ। 3 ਬੰਦਰ ਨੇ, ਇੱਕ ਬੰਦਰ ਨੇ ਇੰਝ ਦੋ ਕੰਨਾਂ ਤੇ ਹੱਥ ਰੱਖੇ ਨੇ, ਦੂਜੇ ਬੰਦਰ ਨੇ ਮੂੰਹ ਤੇ ਰੱਖੇ, ਤੀਜੇ ਨੇ ਅੱਖਾਂ ਤੇ ਰੱਖੇ। ਇਹ ਸਾਰੀ ਗਾਥਾ ਲਿਖੀ ਹੈ ਸ਼ੇਖ ਸਾਦੀ ਨੇ ਗੁਲਿਸਤਾਨ ਵਿੱਚ। ਉਹਨੂੰ ਬਿਆਨ ਕਰਦੇ ਹੁੰਦੇ ਸਨ mahatma gandhi ਆਪਣੇ ਢੰਗ ਨਾਲ, ਸੁੰਦਰ ਢੰਗ ਨਾਲ, ਵਿਸਤਾਰ ਸਹਿਤ। ਉਹਨਾਂ ਦਾ ਸ਼ੇਰ ਸ਼ੇਖ ਸਾਦੀ ਦਾ ਤੇ ਅੱਖਰੀ ਅਰਥ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ, ਚਸ਼ਮੋ ਬੰਦ ਗੋਸ਼ੋ ਬੰਦ ਲੱਬਾ ਬੰਦ ਗਰਨਾ ਯਾਬੀ ਨੂਰੇ ਹਕ ਬਰਮਨ ਬਖੰਦ। ਕਹਿੰਦਾ ਮੈਨੂੰ ਗਾਲਾਂ ਕੱਢੀ, ਮੇਰਾ ਮਜ਼ਾਕ ਉਡਾਵੀਂ, ਮੇਰੇ ਤੇ ਲਾਨਤਾਂ ਪਾਵੀਂ, ਜੋ ਮੈਂ ਤੈਨੂੰ ਕਹਿੰਦਾ ਪਿਆ ਅਗਰ ਹੋਵੇ ਨਾ, ਫਿਰ ਤੂੰ ਮੇਰੇ ਤੇ ਲਾਨਤਾਂ ਪਾਵੇਂ। ਕੀ ਕਰਨਾ ਹੈ? ਚਸ਼ਮੋ ਬੰਦ, ਅੱਖਾਂ, ਅੱਖਾਂ ਨੂੰ ਚਸ਼ਮ ਕਹਿੰਦੇ ਫਾਰਸੀ ਦੇ। ਗਲਤ ਵੇਖਣ ਵੱਲੋਂ ਆਪਣੀਆਂ ਅੱਖਾਂ ਬੰਦ ਕਰ ਲੈ। ਚਸ਼ਮੋ ਬੰਦ ਗੋਸ਼ੋ ਬੰਦ, ਕੰਨਾਂ ਨੂੰ ਗੋਸ਼ ਕਹਿੰਦੇ। ਗਲਤ ਸੁਣਨ ਵੱਲੋਂ ਆਪਣੇ ਕੰਨਾਂ ਨੂੰ ਬੰਦ ਕਰ ਲੈ। ਚਸ਼ਮੋ ਬੰਦ ਗੋਸ਼ੋ ਬੰਦ ਲੱਬਾ ਬੰਦ, ਗਲਤ ਬਿਆਨੀ ਵੱਲੋਂ ਆਪਣੀ ਜ਼ਬਾਨ ਨੂੰ ਰੋਕ ਲੈ, ਮੂੰਹ ਬੰਦ ਕਰ ਲੈ। ਚਸ਼ਮੋ ਬੰਦ ਗੋਸ਼ੋ ਬੰਦ ਲੱਬਾ ਬੰਦ ਗਰਨਾ ਯਾਬੀ ਨੂਰੇ ਹਕ ਬਰ ਮਨ ਬਹੰਦ। ਹੱਕ ਕਹਿੰਦੇ ਨੇ ਸੱਚ ਨੂੰ, ਨੂਰ ਕਹਿੰਦੇ ਨੇ ਚਾਨਣੇ ਨੂੰ। ਜੇ ਫਿਰ ਵੀ ਤੈਨੂੰ ਸੱਚ ਦਾ ਪ੍ਰਕਾਸ਼ ਨਾ ਮਿਲੇ, ਮੇਰੇ ਤੇ ਲਾਨਤਾਂ ਪਾਵੇਂ, ਮੈਨੂੰ ਗਾਲਾਂ ਕੱਢੇ, ਮੇਰੇ ਤੇ ਤੋਹਮਤਾਂ ਲਾਵੇਂ। ਕਹਿੰਦਾ ਐਲਾਨੀਆ ਮੈਂ ਕਹਿੰਦਾ, ਜੇ ਤੂੰ ਗਲਤ ਵੇਖਣ ਵੱਲੋਂ ਆਪਣੀ ਅੱਖਾਂ ਨੂੰ ਰੋਕ ਸਕੇ, ਗਲਤ ਸੁਣਨ ਵੱਲੋਂ ਆਪਣੇ ਕੰਨਾਂ ਨੂੰ ਰੋਕ ਸਕੇ, ਗਲਤ ਬੋਲਣ ਵੱਲੋਂ ਆਪਣੀ ਜ਼ਬਾਨ ਨੂੰ ਰੋਕ ਸਕੇ, ਤੇ ਸੱਚ ਦਾ ਨੂਰ, ਖੁਦਾ ਦਾ ਨੂਰ ਫਿਰ ਵੀ ਨਾ ਪ੍ਰਗਟ ਹੋਵੇ, ਲਾਨਤਾਂ ਪਾਵੀਂ ਮੇਰੇ ਤੇ। ਕਹਿੰਦਾ ਹੋਵੇਗਾ, ਨੂਰ ਪ੍ਰਗਟ ਹੋਵੇਗਾ। ਇਸੇ ਨੂੰ ਕਬੀਰ ਕਹਿੰਦੇ ਨੇ, ਮੂੰਦਲੀਏ ਦਰਵਾਜ਼ੇ, ਮੈਂ ਤੇ ਇੰਦਰੀਆਂ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ।
ਇਹਦਾ ਇਹ ਮਤਲਬ ਨਹੀਂ ਕੰਨਾਂ ਦੇ ਚ ਰੋਈ ਪਾ ਲਈਏ ਤੇ ਅੱਖਾਂ ਮੀਟ ਲਈਆਂ, ਨਹੀਂ। ਹੁਣ ਮੇਰੀਆਂ ਅੱਖਾਂ ਵੇਖਦੀਆਂ ਤੇ ਨੇ, ਗਲਤ ਨਹੀਂ ਵੇਖਦੀਆਂ। ਕਬੀਰ ਇਹ ਕਹਿ ਰਹੇ ਨੇ, ਮੇਰੇ ਕੰਨ ਸੁਣਦੇ ਤੇ ਨੇ, ਮੈਂ ਗਲਤ ਅੰਦਰ ਨਹੀਂ ਪਾਉਂਦਾ, ਕੰਨਾਂ ਦੇ ਰਾਹੀਂ ਨਹੀਂ। ਦੇਖੋ, ਸਾਡੇ ਘਰ ਕੋਈ ਗੰਦਗੀ ਸੁੱਟ ਜਾਏ ਤੇ ਅਸੀਂ ਲੜਨ ਨੂੰ ਤਿਆਰ ਹੁੰਦੇ ਹੈਂ, ਕੋਈ ਸਾਡੇ ਘਰ ਨੂੰ ਤੂੰ ਕੂੜਾਦਾਨ ਸਮਝੇ, ਆਪਣੇ ਘਰ ਦੀ ਸਾਰੀ ਗੰਦਗੀ ਸਾਡੇ ਘਰ ਸੁੱਟ ਦਿੱਤੀ ਹੈ। ਪਰ ਕੋਈ ਗੰਦੀ ਗੱਲ ਸਾਨੂੰ ਸੁਣਾਵੇ, ਅਸੀਂ ਕੰਨਾਂ ਦੇ ਰਾਹੀਂ ਆਪ ਹੀ ਅੰਦਰ ਪਾ ਲੈਂਦੇ ਹਾਂ, ਉਹਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ। ਗੰਦੇ ਦ੍ਰਿਸ਼ ਫਿਲਮਾਂ ਦੇ, ਇਹ ਮਾਹੌਲ ਬੜਾ ਧਾਰਮਿਕ ਦੇਸ਼ ਸੀ, ਰਿਸ਼ੀ ਮੁਨੀਆਂ ਦਾ ਦੇਸ਼ ਸੀ, ਕੋਈ ਵੀ ਹਕੂਮਤ ਠੀਕ ਨਹੀਂ ਆਈ ਜੋ ਸਾਰਾ ਮਾਹੌਲ ਉਸ ਤਰ੍ਹਾਂ ਦਾ ਬਣਾ ਸਕੇ ਜੋ ਰਿਸ਼ੀ ਮੁਨੀਆਂ ਦਾ ਦੇਸ਼ ਸੀ। ਇੰਨੀਆਂ ਗੰਦੀਆਂ ਫਿਲਮਾਂ, ਇਤਨਾ ਗੰਦਾ ਸਾਹਿਤ, ਇਤਨਾ ਗੰਦਾ ਲਿਟਰੇਚਰ ਛਪ ਕੇ ਮਾਰਕੀਟ ਦੇ ਚ ਆਇਆ। ਬੱਸ ਦੇ ਸਫ਼ਰ ਕਰਦੇ ਹਾਂ, ਟ੍ਰੇਨ ਦੇ ਸਫ਼ਰ ਕਰਦੇ ਹਾਂ, ਪਲੇਨ ਦੇ ਸਫ਼ਰ ਕਰਦੇ ਹਾਂ, ਮਜਾਲ ਹੈ ਕਿਸੇ ਕੋਲ ਕੋਈ ਗੀਤਾ, ਰਾਮਾਇਣ ਜਾਂ ਸੁੰਦਰ ਗੁਟਕਾ ਹੋਵੇ, ਸਭ ਫਿਲਮੀ ਮੈਗਜ਼ੀਨ ਜਾਂ ਗੰਦਾ ਸਾਹਿਤ ਇਹੀ ਪੜ੍ਹਦੇ ਨੇ। ਇਹ ਸਭ ਕੁਝ ਅੰਦਰ ਜਾ ਰਿਹਾ ਔਰ ਕਿੱਥੇ ਗੰਦਗੀ ਸਾਰੀ ਅੰਦਰ ਜਾ ਰਹੀ ਹੈ, ਅੱਖਾਂ ਦੇ ਰਾਹੀਂ, ਕੰਨਾਂ ਦੇ ਰਾਹੀਂ, ਰਸਨਾ ਦੇ ਰਾਹੀਂ, ਖਲੜੀ ਦੇ ਰਾਹੀਂ ਇਹ ਸਾਰਾ ਗੰਦ ਅੰਦਰ ਜਾ ਰਿਹਾ ਹੈ। ਕਬੀਰ ਕਹਿੰਦੇ ਨੇ ਮੈਂ ਦਰਵਾਜ਼ੇ ਹੀ ਬੰਦ ਕਰ ਲੈਣੇ। ਤੇ ਸ਼ੇਖ ਸਾਦੀ ਕਹਿੰਦੇ ਨੇ ਚਸ਼ਮੋ ਬੰਦ ਗੋਸ਼ੋ ਬੰਦ ਲੱਬਾ ਬੰਦ ਗਰਨ ਯਾਬੀ ਨੂਰੇ ਹਕ ਬਰ ਮਨ ਬਖੰਦ। ਅੱਖਾਂ ਬੰਦ ਕਰ ਲੈ ਗਲਤ ਵੇਖਣ ਵੱਲੋਂ, ਨਾ ਗਲਤ ਵੇਖ। ਕੰਨ ਬੰਦ ਕਰ ਲੈ ਸੁਣਨ ਵੱਲੋਂ, ਗਲਤ ਸੁਣਨ ਵੱਲੋਂ। ਜ਼ਬਾਨ ਬੰਦ ਕਰ ਲੈ ਗਲਤ ਬੋਲਣ ਵੱਲੋਂ। ਸੱਚ ਦਾ ਨੂਰ ਤੇਰੇ ਤੇ ਪ੍ਰਗਟ ਨਾ ਹੋਵੇ, ਐਸਾ ਹੋ ਹੀ ਨਹੀਂ ਸਕਦਾ, ਜ਼ਰੂਰ ਹੋਵੇ, ਜ਼ਰੂਰ ਹੋਵੇ। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਮੈਂ, ਗਲਤ ਨਹੀਂ ਬੋਲਦਾ, ਚੁੱਪ ਕਰ ਗਿਆ ਮੈਂ, ਮਿਥਿਆ ਨਹੀਂ ਬੋਲਦਾ, ਮੈਂ ਵਿਅਰਥ ਨਹੀਂ ਬੋਲਦਾ, ਮੈਂ ਕੌੜਾ ਨਹੀਂ ਬੋਲਦਾ, ਮੈਂ ਫਿੱਕਾ ਨਹੀਂ ਬੋਲਦਾ। ਭੋਲਾ ਹੋ ਗਿਆ, ਅੰਦਰੋਂ ਬਾਹਰੋਂ ਇੱਕ ਹੋ ਗਿਆ। ਬਹਿਰਾ ਹੁਆ ਕਾਨ, ਤੇ ਕੰਨਾਂ ਤੋਂ ਬਹਿਰਾ ਹੋ, ਗਲਤ ਸੁਣਦਾ ਵੀ ਨਹੀਂ। ਆਖਰੀ ਪੰਕਤੀ, ਪਾਂਵ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਪੈਰਾਂ ਤੋਂ ਪਿੰਗਲਾ ਹੋ ਗਿਆ। ਤੁਸੀਂ ਆਖੋਗੇ ਕੀ ਕਹਿ ਰਹੇ, ਪੈਰਾਂ ਤੋਂ ਪਿੰਗਲਾ ਹੋ ਗਿਆ। ਇੱਥੇ ਮਨ ਬਾਰੇ ਕਹਿ ਰਹੇ ਨੇ, ਜੈਸੇ ਸਵਾਮੀ ਰਾਮਾਨੰਦ ਕਹਿੰਦੇ ਨੇ ਕਤ ਜਾਈਏ ਰੇ ਘਰ ਲਾਗੋ ਰੰਗ, ਕਿਸ ਤਰ੍ਹਾਂ ਮੇਰਾ ਚਿਤ ਨਾ ਚਲਤ ਮਨ ਭਇਓ ਪੰਗ। ਮਨ ਮੇਰਾ ਪਿੰਗਲਾ ਹੋ ਗਿਆ ਤੇ ਮਨ ਤੇ ਚੰਚਲ ਹੈ। ਪਤਾ ਹੈ ਚੰਚਲ ਕਿਸ ਨੂੰ ਕਹਿੰਦੇ ਨੇ? ਚੱਲ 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 ਚੱਲ, ਜੋ ਹਰ ਵਕਤ ਚੱਲਦਾ ਹੈ, ਚੱਲਦਾ ਹੈ, ਚੱਲਦਾ ਹੈ, ਚੰਚਲ।
ਹੁਣ ਨਿਹਚਲ ਹੋ ਗਿਆ, ਚੰਚਲ ਨਹੀਂ ਰਿਹਾ। ਕਿਉਂ? ਪਿੰਗਲਾ ਹੋ ਗਿਆ, ਪਿੰਗਲਾ ਹੋ ਗਿਆ। ਇਹਦੀ ਕਾਮਨਾ ਦੇ ਪੈਰ, ਇਹਦੀ ਵਾਸ਼ਨਾ ਦੇ ਪੈਰ ਟੁੱਟ ਗਏ। ਪਾਂਵ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਇਹਨੂੰ ਮਿਰਜ਼ਾ ਗਾਲਿਬ ਨੇ ਜਿਸ ਢੰਗ ਨਾਲ ਅਨੁਵਾਦ ਕੀਤਾ ਹੈ, ਬਾਕਮਾਲ ਹੈ। ਇਹ ਸ਼ਾਇਰ ਨੂੰ ਵੀ ਦਾਦ ਦੇਣੀ ਪੈਂਦੀ ਹੈ। ਇਹ ਕਹਿੰਦਾ ਹੈ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ। ਮੇਰੇ ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ। ਹੱਦ ਹੋ ਗਈ, ਪੈਰ ਟੁੱਟ ਗਏ ਤੇ ਕਹਿੰਦਾ ਪੈਰੋ ਤੁਹਾਡਾ ਧੰਨਵਾਦ ਹੈ, ਚੰਗਾ ਹੈ ਟੁੱਟ ਗਏ ਹੋ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ, तुम्हारे दर से अब उठकर कहीं जाया नहीं जाता, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਗੱਲ ਸਮਝ ਚ ਆ ਗਈ, ਕਿਵੇਂ ਸਮਝਾਵਾਂ, ਗੁੰਗਾ ਹੋ ਗਿਆ, ਭਟਕਣਾ ਸਾਰੀ ਮਿਟ ਗਈ ਹੈ। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ਇਹ ਪ੍ਰੀਤ ਦਾ ਗੀਤ, ਇਹ ਰੱਬੀ ਸੰਗੀਤ ਹਰ ਦਿਲ ਦੇ ਤਾਰ ਤੇ ਨਹੀਂ ਗਾਇਆ ਜਾ ਸਕਦਾ, ਹਰ ਦਿਲ ਦੇ ਸਾਜ਼ ਤੇ ਨਹੀਂ ਗਾਇਆ ਜਾ ਸਕਦਾ। ਭਾਵ ਕਹਿ ਰਹੇ ਨੇ ਗਾਲਿਬ, ਮੇਰੇ ਪੈਰ ਪਿੰਗਲੇ ਹੋ ਗਏ ਨੇ, ਭਟਕਣਾ ਮਿਟ ਗਈ ਮਨ ਦੀ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਸਵਾਮੀ ਰਾਮਾਨੰਦ ਦਾ ਬਸੰਤ ਰਾਗ ਦਾ ਸ਼ਬਦ ਬੜਾ ਕੀਮਤੀ ਹੈ। ਕਹਿੰਦਾ ਪਿੰਗਲਾ ਹੋ ਗਿਆ, ਮਨ ਭਇਓ ਭੰਗ, ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ, ਘਰ ਦੇ 'ਚ ਹੀ ਰੰਗ ਲੱਗਿਆ। ਹੇ ਪ੍ਰਭੂ ਹੁਣ ਤੇਰੇ ਦਰ ਜੋਗਾ, ਆਪਾਂ ਕਿਧਰੇ ਵੀ ਨਹੀਂ ਜਾਣਾ। ਭਟਕਣਾ ਸਾਰੀ ਮਨ ਦੀ ਮਿਟ ਜਾਂਦੀ ਹੈ। ਜੇ ਦਿਨ ਪ੍ਰਭੂ ਦਾ ਦਰ ਲੱਭ ਪੈਂਦਾ, ਘਰ ਲੱਭ ਪੈਂਦਾ, ਭਟਕਣਾ ਸਾਰੀ ਜ਼ਿੰਦਗੀ ਬਣੀ ਰਹਿੰਦੀ ਹੈ, ਜਿੰਨੇ ਚਿਰ ਤੱਕ ਇਹ ਦਰ ਨਹੀਂ ਲੱਭਿਆ, ਜਿੰਨੇ ਚਿਰ ਤੱਕ ਇਹ ਘਰ ਨਹੀਂ ਲੱਭਿਆ। ਇਤਨੀਆਂ ਸੇਵਾ ਪ੍ਰਵਾਨ ਕਰਨੀਆਂ, ਸਾਹਿਬ ਰਹਿਮ ਕਰ, ਮਨ ਦੀ ਇਸ ਸਾਧਨਾ ਦੇ ਸਾਨੂੰ ਸਫਲਤਾ ਮਿਲੇ, ਮਨ ਦੀ ਇਹ ਹਾਲਤ ਬਣ ਜਾਏ, ਗੂੰਗਾ ਹੁਆ ਬਾਵਰਾ। ਤਨ ਗੁੰਗਾ ਨਹੀਂ ਹੋਣਾ ਚਾਹੀਦਾ, ਤਨ ਅੰਧਾ ਵੀ ਨਹੀਂ ਹੋਣਾ ਚਾਹੀਦਾ, ਤਨ ਬਹਿਰਾ ਵੀ ਨਹੀਂ ਹੋਣਾ ਚਾਹੀਦਾ।
ਤਨ ਪਿੰਗਲਾ ਵੀ ਨਹੀਂ ਹੋਣਾ ਚਾਹੀਦਾ। ਜ਼ਿੰਦਗੀ ਸਾਰੀ ਰੁਕ ਜਾਂਦੀ ਹੈ। ਅੰਧਾ ਹੋਣਾ ਚਾਹੀਦਾ ਹੈ ਮਨ, ਬਹਿਰਾ ਹੋਣਾ ਚਾਹੀਦਾ ਹੈ ਮਨ, ਗੁੰਗਾ ਹੋਣਾ ਚਾਹੀਦਾ ਹੈ ਮਨ, ਪਿੰਗਲਾ ਹੋਣਾ ਚਾਹੀਦਾ ਹੈ ਮਨ। ਸਿਰਫ ਪਿੰਗਲਾ ਹੀ ਕਿਉਂ ਹੋਏ, ਮਰ ਜਾਣਾ ਚਾਹੀਦਾ ਇਸ ਮਨ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਇਹ ਸੌਗਾਤ ਸਤਿਗੁਰੂ ਸਾਡੀ ਝੋਲੀ ਦੇ ਚ ਪਾਵੇ। ਛੇਤੀ ਜਾਣਾ ਸੀ ਮੈਂ ਅਲਵਰ, ਨੇੜੇ ਹੈ ਸਮਾਗਮ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।